ਲਾਈਟ ਪਿੰਕ ਵੈਰਾਈਟੀ ਆ ਤੇ ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਅਗੇਤੀ ਵੈਰਾਈਟੀ ਆ। ਚਾਰ ਪੰਜ ਦਸੰਬਰ ਤੋਂ ਖੇਤਾਂ ਦੇ ਵਿੱਚ ਇਹਦੀ ਲਵਾਈ ਸ਼ੁਰੂ ਹੋ ਜਾਂਦੀ ਆ। ਸਮਾਂ ਕਾਸ ਤੋਂ ਗਵਾਇਆ, ਦੇਰ ਕਾਹਦੀ ਲਾਈ ਐ, ਲਾ ਲਓ ਸਾਰੇ ਲਾ ਲਓ, ਰੁੱਤ ਗੰਢਿਆਂ ਦੀ ਆਈ ਐ। ਦੋਸਤੋ, ਆਪਾਂ ਤੁਹਾਨੂੰ ਲੈ ਆਏ ਆ ਬਲੈਕ ਰੋਜ਼ ਨਰਸਰੀ, ਪਿੰਡ ਲੰਡੇ, ਜ਼ਿਲ੍ਹਾ ਮੋਗਾ ਵਿਖੇ, ਤੇ ਤੁਸੀਂ ਦੇਖਦੇ ਪਏ ਹੋ ਬਾਈ ਗੁਰਤੇਜ ਸਿੰਘ ਢਿੱਲੋਂ ਹੁਣੀ ਆਪਣੀ ਨਰਸਰੀ ਦਾ ਨਿਰੀਖਣ ਕਰਦੇ ਪਏ ਆ। ਲਾਈਟ ਪਿੰਕ ਵੈਰਾਈਟੀ ਆ ਤੇ ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਅਗੇਤੀ ਵੈਰਾਈਟੀ ਆ। ਚਾਰ ਪੰਜ ਦਸੰਬਰ ਤੋਂ ਖੇਤਾਂ ਦੇ ਵਿੱਚ ਇਹਦੀ ਲਵਾਈ ਸ਼ੁਰੂ ਹੋ ਜਾਂਦੀ ਆ। ਸਾਢੇ ਤਿੰਨ ਚਾਰ ਮਹੀਨਿਆਂ ਦੀ ਵੈਰਾਈਟੀ ਆ। ਬਹੁਤ ਘੱਟ ਖਰਚ, ਬਹੁਤ ਘੱਟ ਖਾਦ ਪਾਣੀ ਦੇ ਨਾਲ ਇਹ ਸਿਰੇ ਚੜ੍ਹ ਜਾਂਦੀ ਆ। ਸੋ ਜੇਕਰ ਤੁਹਾਨੂੰ ਇਹ ਜਿਹੜੀ ਵੈਰਾਈਟੀ ਹੈਗੀ ਹੈ, ਇਸ ਵੈਰਾਈਟੀ ਦੀ ਨਰਸਰੀ ਚਾਹੀਦੀ ਆ ਗੰਢੇ ਲਾਉਣ ਵਾਸਤੇ, ਤਾਂ ਤੁਸੀਂ ਬਾਈ ਗੁਰਤੇਜ ਸਿੰਘ ਢਿੱਲੋਂ ਹੁਣਾਂ ਨਾਲ ਸਕਰੀਨ 'ਤੇ ਦਿੱਤੇ ਹੋਏ ਫੋਨ ਨੰਬਰ 'ਤੇ ਸੰਪਰਕ ਕਰਕੇ ਇਹਨਾਂ ਤੋਂ ਇਹ ਨਰਸਰੀ ਲਿਜਾ ਸਕਦੇ ਹੋ, ਪਨੀਰੀ ਲਿਜਾ ਸਕਦੇ ਹੋ ਅਤੇ ਆਪਣੇ ਘਰ ਜੋਕਰੀ ਜਾਂ ਵਪਾਰਕ ਪੱਧਰ 'ਤੇ ਜਿਹੜੀ ਵੀ ਤੁਸੀਂ ਗੰਢਿਆਂ ਦੀ ਖੇਤੀ ਕਰਨੀ ਚਾਹੁੰਦੇ ਹੋ, ਇਸ ਪਨੀਰੀ ਦੇ ਨਾਲ ਜੀ ਸਦਕੇ ਕਰੋ। ਫੁੱਲ ਗਾਰੰਟੀ ਵਾਲਾ ਕੰਮ ਹੈ। ਇੱਕ ਨੰਬਰ ਪਨੀਰੀ ਆ, ਪੂਰੀ ਮਜ਼ਬੂਤ, ਜਾਨਦਾਰ, ਸ਼ਾਨਦਾਰ। ਸੋ ਜ਼ਰੂਰ ਬਾਈ ਨੂੰ ਸੇਵਾ ਦਾ ਮੌਕਾ ਦਿਓ। ਸਕਰੀਨ 'ਤੇ ਫੋਨ ਨੰਬਰ ਮੌਜੂਦ ਆ, ਇਸ ਨੰਬਰ 'ਤੇ ਬਾਈ ਢਿੱਲੋਂ ਨਾਲ ਸੰਪਰਕ ਕਰਕੇ ਤੁਸੀਂ ਬਲੈਕ ਰੋਜ਼ ਨਰਸਰੀ, ਪਿੰਡ ਲੰਡੇ, ਜ਼ਿਲ੍ਹਾ ਮੋਗਾ ਵਿਖੇ ਆ ਕੇ ਇਹ ਜਿਹੜੀ ਪਨੀਰੀ ਹੈ ਗੰਢਿਆਂ ਦੀ ਲਾਈਟ ਪਿੰਕ ਲਿਜਾ ਸਕਦੇ ਹੋ। ਰਤੀਆ ਓਨੀਅਨ ਫਾਰਮਰਜ਼ ਵਾਲਿਆਂ ਵੱਲੋਂ ਤਿਆਰ ਕੀਤਾ ਗਿਆ ਇਹ ਬੀ ਬਹੁਤ ਹੀ ਸ਼ਾਨਦਾਰ ਫਸਲ ਦਿੰਦਾ ਗੰਢਿਆਂ ਦੀ। ਸੋ ਸਭ ਤੋਂ ਵੱਡੀ ਗੱਲ ਇਹ ਕਿ ਚਾਰ ਪੰਜ ਦਸੰਬਰ ਤੋਂ ਇਹਦੀ ਲਵਾਈ ਸ਼ੁਰੂ ਹੋ ਜਾਂਦੀ ਹੈ, ਜਾਣੀ ਕਿ ਆਮ ਗੰਢੇ ਜਿਹੜੇ ਪਕਾਵੇਂ ਆ ਉਹਨਾਂ ਤੋਂ ਇੱਕ ਮਹੀਨਾ ਪਹਿਲਾਂ ਇਹ ਜਿਹੜੀ ਅਗੇਤੀ ਬਿਜਾਈ ਹੋ ਜਾਂਦੀ ਹੈ। ਅਤੇ ਇਹਦੇ ਇਲਾਵਾ ਇਸ ਗੱਲ ਦੀ ਬਾਈ ਜੀ ਗਰੰਟੀ ਲੈਂਦੇ ਆ ਕਿ ਗੰਢੇਲ ਨਹੀਂ ਨਿਕਲੂਗੀ। ਬਹੁਤ ਘੱਟ ਖਰਚੇ ਨਾਲ, ਬਹੁਤ ਘੱਟ ਖਾਦ ਪਾਣੀ ਨਾਲ ਪਾਲਣ ਵਾਲੀ ਇਹ ਵੈਰਾਈਟੀ ਹੈ। ਇਸ ਵੈਰਾਈਟੀ ਦੀ ਇਹ ਪਨੀਰੀ ਬਲੈਕ ਰੋਜ਼ ਨਰਸਰੀ, ਪਿੰਡ ਲੰਡੇ, ਜ਼ਿਲ੍ਹਾ ਮੋਗਾ ਵਿਖੇ ਉਪਲਬਧ ਹੈ। ਆਪੋ ਆਪਣੀ ਲੋੜ ਮੁਤਾਬਕ ਆਓ ਅਤੇ ਲੈ ਜਾਓ। ਪਹਿਲਾਂ ਆਓ, ਪਹਿਲਾਂ ਪਾਓ। ਧੰਨਵਾਦ।